ਸਤਿ ਸ਼੍ਰੀ ਅਕਾਲ ਜੀ, ਮੈਂ ਸਰਬਜੀਤ ਸਿੰਘ ਨੀਟੂ PB 26 news channel ਤੋਂ। ਸੋ ਅਸੀਂ ਪਹੁੰਚੇ ਹਾਂ ਜੀ ਬੱਲਬ ਰੋਡ, ਸਾਡੇ ਖੰਨੇ ਸ਼ਹਿਰ ਦੇ ਵਿੱਚ। ਸਰਦਾਰ ਮਹਿੰਦਰ ਸਿੰਘ ਠੇਕੇਦਾਰ, ਅੱਜ ਉਹਨਾਂ ਦਾ ਉਦਘਾਟਨ ਹੈ, ਜਿੱਥੇ ਕਿ ਤੁਹਾਨੂੰ ਆਪਣੇ ਸੋਹਣੇ ਸੋਹਣੇ ਸੁੰਦਰ ਮਹਿਲ ਪਾਉਣ ਵਾਸਤੇ, ਮਕਾਨ ਤਿਆਰ ਕਰਨ ਵਾਸਤੇ ਰੇਤਾ, ਬਜਰੀ, ਸੀਮਟ, ਸਰੀਆ, ਹਰ ਚੀਜ਼ ਜੋ ਲੋੜਵੰਦ ਹੈ ਮਕਾਨ ਨੂੰ।
ਸੰਤ ਜਨਾ ਕਾ ਨਿਰਮਲ ਮੰਤ, ਏਕ ਆਸ ਰਾਖੋ ਮਨ ਮਾਹੇ, ਸਰਬ ਰੋਗ ਨਾਨਕ ਮਿਟ ਜਾਏ।
ਤੁਧ ਪਾਵੇ ਤਾਂ ਨਾਮ ਜਪਾਵੇ, ਸੁਖ ਤੇਰਾ ਦਿੱਤਾ ਲਹੀਐ, ਸੁਖ ਤੇਰਾ ਦਿੱਤਾ ਲਹੀਐ, ਸੁਖ ਤੇਰਾ ਦਿੱਤਾ ਲਹੀਐ। ਕੁਰਬਾਨ ਜਾਈ ਉਸ ਵੇਲਾ ਸਹਾਈ।
ਡੂਬੇ ਸਿਆਣੇ ਹਰ ਕੀ ਭਗਤ ਕਰੋ ਮਨ ਮੀਤ, ਨਿਰਮਲ ਹੋਏ ਤੁਮ ਧਾਨਾ, ਹਰ ਪੂੰਜੀ ਸੰਤ ਕਰੋ ਬਿਹਾਰ, ਇਹਾ ਸੁਖ ਦਰਗਹਿ ਜੈਕਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈ ਅਕਾਲ ਕੀ ਅਜ ਹੈ। ਜੋ ਸਰਦਾ ਕਰ ਸੇਵੰਦੇ ਗੁਰ ਪਾਰ ਉਤਾਰਨ, ਜੋ ਸਰਦਾ ਕਰ ਸੇਵੰਦੇ ਗੁਰ ਪਾਰ ਉਤਾਰਨ।
ਸਾਡੇ ਨਾਲ ਸਤਿਕਾਰਯੋਗ ਵੀਰ ਜੀ ਨੇ। ਅੱਜ ਤੁਸੀਂ ਸਾਰਾ ਪਰਿਵਾਰ ਖੜਾ ਜੀ, ਅੱਜ ਕੇਕ ਕੱਟ ਕੇ ਰਸਮ ਅਦਾ ਕਰ ਰਹੇ ਨੇ।
ਹਾਂਜੀ ਸਰ, ਇਹ ਅਲਟਰਾਟੈਕ ਵੱਲੋਂ ਕੇਕ ਕੱਟਿਆ ਜਾ ਰਿਹਾ ਜੀ, ਸੈਲੀਬ੍ਰੇਸ਼ਨ ਮਨਾਇਆ ਜਾ ਰਿਹਾ ਜੀ। ਇਹ ਸਾਡੇ ਟੈਕਨੀਕਲ ਇੰਜੀਨੀਅਰ ਆਪਣੇ ਗੌਰਵ ਜੀ ਨੇ ਜੀ।
पहले तो मैं सबको मुबारकबाद दूंगा, पूरे परिवार को। ठीक है, हमारा अल्ट्राटेक परिवार के साथ एक नए परिवार की शुरुआत हुई है। हम इनके साथ काफ़ी टाइम से जुड़े हुए हैं, बट आज एक बहुत ही अच्छा सेटअप खोला है जो हमारे लिए भी अच्छा है। एक बड़े अच्छे ब्रांड के साथ हम एक अच्छे काउंटर को भी जुड़ रहे हैं, वो हमारे लिए बहुत बड़ा सौभाग्य है। अल्ट्राटेक सीमेंट आज देश का नंबर 1 सीमेंट है, तो आज खन्ना शहर में हम बहुत ही एक अच्छे परिवार के साथ जुड़े हैं, तो इसकी बहुत हमें खुशी है। अब यहाँ खन्ना वासियों के लिए सारे तरह के प्रोडक्ट्स और जितने भी अल्ट्राटेक ने लॉन्च किए हैं वो सारे यहाँ पे हम डिस्प्ले पे ज़रूर लेके आएंगे, तो ज़रूर आइए, देखिए, उनको ਵਰਤੋਂ कीजिए। बहुत बहुत मुबारक दोबारा परिवार को, बहुत बहुत मुबारक।
ਬਿਲਕੁਲ ਜੀ, ਜਿੰਨੇ ਵੀ ਸਾਡੇ ਅਲਟਰਾਟੈਕ ਦੇ ਮੈਂਬਰ ਪਹੁੰਚੇ ਨੇ ਜੀ, ਇਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ। ਔਰ ਜਿੰਨੇ ਵੀ ਇੱਥੇ ਸਾਡੇ ਰਿਸ਼ਤੇਦਾਰ ਮਿੱਤਰ ਜਿਹੜੇ ਨੇ ਹਾਜ਼ਰੀ ਭਰੀ ਹੈ ਜੀ, ਸਾਰਿਆਂ ਦਾ ਧੰਨਵਾਦ ਹੈ ਜੀ।
ਜਿਹੜੇ ਰਿਸ਼ਤੇਦਾਰ ਸੰਬੰਧੀ ਸਾਰੇ ਆਏ ਨੇ, ਉਹਨਾਂ ਦਾ ਮੈਂ ਆਪਣੇ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਤੇ ਪਹੁੰਚਣ ਵਾਸਤੇ।
ਸਾਰੇ ਰਿਸ਼ਤੇਦਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿੰਨੇ ਵੀ ਸਾਰੇ ਇੱਥੇ ਸਾਡੇ ਪਹੁੰਚੇ ਨੇ, ਉਹਨਾਂ ਸਾਰਾ ਬਹੁਤ ਬਹੁਤ ਰਾਜਪੂਤ ਭਾਈਚਾਰੇ ਵੱਲੋਂ ਬਹੁਤ ਬਹੁਤ ਧੰਨਵਾਦ ਉਹਨਾਂ ਦਾ।
ਵੱਖ-ਵੱਖ ਸਿਆਸੀ ਚਿਹਰਿਆਂ ਦੇ ਨਾਲ ਤੁਹਾਡੀ ਮੁਲਾਕਾਤ ਕਰਾਵਾਂਗਾ।
ਸਭ ਤੋਂ ਪਹਿਲਾਂ ਧੰਨਵਾਦੀ ਹਾਂ PB 26 channel ਦੇ, ਤੁਸੀਂ ਬੜੀ ਵਧੀਆ ਕਵਰੇਜ ਸਾਰੇ ਸ਼ਹਿਰ ਦੀ ਕਰਦੇ ਹੋ, ਅੱਜ ਵੀ ਤੁਸੀਂ ਪਹੁੰਚੇ ਹੋ। ਸੋ ਸਾਡਾ ਵੀਰ ਜਗਦੇਵ ਸਿੰਘ ਗੱਬਰ, ਜਿਨ੍ਹਾਂ ਨੇ ਨਵੇਂ ਦਫ਼ਤਰ ਦਾ ਉਦਘਾਟਨ ਕੀਤਾ, ਨਵਾਂ ਡੰਪ ਬਣਾਇਆ ਰੇਤਾ ਬਜਰੀ ਸੀਮੈਂਟ ਦਾ, ਬਹੁਤ ਖੁਸ਼ੀ ਦੀ ਗੱਲ ਹੈ। ਸਾਨੂੰ ਬੜੀ ਖੁਸ਼ੀ ਹੈ ਕਿ ਸਾਡੇ ਵੀਰ ਤਰੱਕੀ ਕਰ ਰਹੇ ਨੇ ਸਮੁੱਚੇ ਖੰਨੇ ਹਲਕੇ 'ਚ। ਬਹੁਤ ਵਧੀਆ ਇਹਨਾਂ ਦਾ ਕੰਮ ਆ, ਪਹਿਲਾਂ ਵੀ ਬੜੇ ਵਧੀਆ ਤਰੀਕੇ ਨਾਲ ਲੋਕਾਂ ਦੀ ਸੇਵਾ ਕਰ ਰਹੇ ਨੇ, ਹੁਣ ਵੀ ਅੱਗੋਂ ਵਧੀਆ ਰੇਟ 'ਤੇ। ਮੈਂ ਕਹੂੰਗਾ ਖੰਨੇ 'ਚ ਕਿਤੋਂ ਵੀ ਹਰ ਇੱਕ ਇਨਸਾਨ ਜਾਣਦਾ ਗੱਬਰ ਨੂੰ, ਹਰ ਇੱਕ ਟਰਾਲੀ ਦੇ ਪਿੱਛੇ ਲਿਖਿਆ ਮਿਲਦਾ ਕਿ ਰੇਤੇ ਬਜਰੀ ਟਰਾਲੀ ਲੈਣੀ ਆ ਤਾਂ ਗੱਬਰ ਕੋਲ ਠਾਹ ਪਹੁੰਚਦੇ ਆ। ਸੋ ਇਸ ਲਈ ਇਹੋ ਜਿਹੇ ਵੀਰਾਂ ਦਾ ਬੜਾ ਸਹਿਯੋਗ ਰਹਿੰਦਾ, ਕਿਉਂਕਿ ਗਰੀਬ ਗੁਰਬੇ ਦੀ ਮਦਦ ਕਰਦੇ ਆ, ਘੱਟ ਵੱਧ ਵੀ ਕਰ ਦਿੰਦੇ ਆ। ਮੈਂ ਵੀਰ ਨੂੰ ਵਧਾਈ ਵੀ ਦਿੰਦਾ, ਨਾਲ ਇਹ ਵੀ ਕਹੂੰਗਾ ਕਿ ਜੋ ਗਰੀਬ ਗੁਰਬਾ ਕਈ ਵਾਰ ਲੋੜਵੰਦ ਆਉਂਦੇ ਆ, ਉਹਨਾਂ ਦੀ ਵੀ ਆਪਾਂ ਮਦਦ ਵੀ ਕਰਨੀ ਆ। ਸੋ ਬੜੀ ਖੁਸ਼ੀ ਦੀ ਗੱਲ ਆ, ਪਰਿਵਾਰ ਤਰੱਕੀਆਂ ਕਰ ਰਿਹਾ, ਤਰੱਕੀ ਪ੍ਰਮਾਤਮਾ ਚੜ੍ਹਦੀ ਕਲਾ ਬਖਸ਼ੇ, ਤੇਰੇ ਉੱਤੇ ਦੁੱਗਣੀ ਰਾਤ ਚੌਗਣੀ ਪ੍ਰਮਾਤਮਾ ਇਹਨਾਂ ਨੂੰ ਤਰੱਕੀ ਬਖਸ਼ੇ।
Sardar Paramjit Singh ji, traffic incharge, Punjab police.
ਮੈਂ ਤੁਹਾਡੇ ਚੈਨਲ ਦੇ ਜ਼ਰੀਏ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਅਸੀਂ ਸਰਦਾਰ ਮਹਿੰਦਰ ਸਿੰਘ ਜੀ ਠੇਕੇਦਾਰ ਨੇ ਆਪਣੇ ਦਫ਼ਤਰ ਦਾ ਅੱਜ ਮਹੂਰਤ ਕੀਤਾ, ਉਹਨਾਂ ਸਾਨੂੰ ਬੁਲਾਇਆ ਸੀ, ਅਸੀਂ ਖੁਸ਼ੀ ਦੇ ਵਿੱਚ ਆਇਆ। ਇਹਨਾਂ ਨੂੰ ਬਹੁਤ ਸ਼ੁਭ ਕਾਮਨਾਵਾਂ ਦਿੰਦੇ ਹਾਂ। ਬਹੁਤ ਵਧੀਆ ਮਿਹਨਤੀ ਬੰਦੇ ਨੇ ਜੀ। ਇਹਨਾਂ ਦਾ ਬੇਟਾ ਗੱਬਰ ਸਿੰਘ ਬਹੁਤ ਮਿਹਨਤ ਨਾਲ ਕੰਮ ਕਰ ਰਹੇ ਨੇ, ਵਧਣ ਫੁੱਲਣ।
ਅੱਜ ਅਕਾਲ ਪੁਰਖ ਵਾਹਿਗੁਰੂ ਦੀ ਬਹੁਤ ਅਪਾਰ ਬਖਸ਼ਿਸ਼ ਹੋਈ ਹੈ ਸੰਤ ਧਰਮ ਸਿੰਘ ਜੀ ਦੇ ਪਰਿਵਾਰ ਤੇ ਉਹਨਾਂ ਦੇ ਸੁਪੁੱਤਰ ਠੇਕੇਦਾਰ ਮਹਿੰਦਰ ਸਿੰਘ ਜੀ ਔਰ ਵੀਰ ਗੱਬਰ ਜੀ ਔਰ ਫੌਜੀ ਜੀ, ਜਿਨ੍ਹਾਂ ਨੇ ਆਪਣਾ ਨਵਾਂ ਕਾਰੋਬਾਰ ਇੱਥੇ ਸ਼ੁਰੂ ਕੀਤਾ ਹੈ ਬੱਲਮ ਮਿਲ ਰੋਡ ਤੇ। ਅੱਜ ਦੇ ਦਿਨ ਤੇ ਮੈਂ ਉਹਨਾਂ ਦੇ ਸਮੁੱਚੇ ਪਰਿਵਾਰ ਨੂੰ, ਸੰਤ ਧਰਮ ਸਿੰਘ ਜੀ ਦੀ ਸਮੁੱਚੀ ਫੁਲਵਾੜੀ, ਸਰਦਾਰ ਜੋਗਿੰਦਰ ਸਿੰਘ ਜੀ ਦਾ ਇਹ ਪਰਿਵਾਰ, ਸਰਦਾਰ ਚਤਰ ਸਿੰਘ ਜੀ ਦਾ, ਚੰਨੀ ਵੀਰ ਜੀ ਦਾ, ਸਮੁੱਚੇ ਉਹਨਾਂ ਦੇ ਪਰਿਵਾਰ ਨੂੰ, ਲੈਚੀ ਵੀਰ ਜੀ ਹੋਰਾਂ ਨੂੰ, ਗੱਬਰ ਜੀ ਹੋਰਾਂ ਨੂੰ, ਸਾਰਿਆਂ ਨੂੰ ਹੀ ਬਹੁਤ ਬਹੁਤ ਮੁਬਾਰਕਬਾਦ ਔਰ ਸ਼ੁਭ ਕਾਮਨਾਵਾਂ ਦਿੰਦਾ ਔਰ ਮਾਲਕ ਅੱਗੇ ਅਰਦਾਸ ਕਰਦਾ ਇਹ ਪਰਿਵਾਰ ਜਿਹਨੇ ਸਾਡੇ ਇਲਾਕੇ 'ਚ ਵੀ ਕਾਰੋਬਾਰ 'ਚ ਹੀ ਨਹੀਂ, ਸਮਾਜ ਦੇ ਵਿੱਚ ਵੀ ਆਪਣੀ ਥਾਂ ਬਣਾਈ ਹੈ, ਕਿਉਂਕਿ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਇਹਨਾਂ ਦਾ ਬੜਾ ਵੱਡਾ ਰੋਲ ਹੈ ਇਸ ਪਰਿਵਾਰ ਦਾ। ਉਹ ਸਮਾਜ ਦੇ ਵੀ ਚੰਗਾ ਕੰਮ ਦੇ ਵਿੱਚ ਹਿੱਸਾ ਪਾਉਂਦੇ ਰਹਿੰਦੇ ਨੇ ਔਰ ਇਸ ਕਰਕੇ ਸਾਰਿਆਂ ਨਾਲ ਬਣਾ ਕੇ ਵੀ ਰੱਖੀ ਹੈ, ਚਾਹੇ ਉਹ ਰਾਜਨੀਤਿਕ ਪਾਰਟੀਆਂ ਹੋਣ, ਚਾਹੇ ਉਹ ਸਮਾਜਿਕ ਸੰਸਥਾਵਾਂ ਹੋਣ, ਧਾਰਮਿਕ ਸੰਸਥਾਵਾਂ ਹੋਣ, ਬੜਾ ਖੁੱਲ੍ਹਾ ਪਰਿਵਾਰ ਆ, ਤਾਂ ਸਾਡਾ ਫਰਜ਼ ਬਣ ਜਾਂਦਾ ਹਮੇਸ਼ਾ ਮਾਣ ਸਤਿਕਾਰ ਦਿੰਦੇ ਨੇ। ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ, ਵਿਸ਼ੇਸ਼ ਤੌਰ ਤੇ ਆਪਣੇ ਵਾਰਡ ਨੰਬਰ 12 ਵੱਲੋਂ, ਉਹ ਸਾਰਿਆਂ ਵੱਲੋਂ ਹੀ ਇਹਨਾਂ ਨੂੰ ਬਹੁਤ ਬਹੁਤ ਵਧਾਈ ਔਰ ਸ਼ੁਭ ਕਾਮਨਾਵਾਂ ਦੇਵਾਂ। ਇਹ ਪਰਿਵਾਰ ਦਿਨ ਦੁਗਣੀ ਰਾਤ ਚੁਗਣੀ ਤਰੱਕੀ ਕਰੇ। ਮਾਲਕ ਦਾ ਸ਼ੁਕਰ ਹੈ ਕਿ ਮਾਲਕ ਨੇ ਇਹ ਦਿਨ ਦਿੱਤਾ ਹੈ ਸਾਡੇ ਜਿਹੜਾ ਇਸ ਪਰਿਵਾਰ। ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਨੀਟੂ ਵੀਰ ਜੀ, PB 26 channel ਦਾ ਬਹੁਤ ਬਹੁਤ ਸ਼ੁਕਰ।
ਤਾਂ ਸਰਦਾਰ ਮਹਿੰਦਰ ਜੀ ਠੇਕੇਦਾਰ ਜੀ ਨੂੰ ਸਭ ਤੋਂ ਪਹਿਲਾਂ ਅਸੀਂ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਉਹਨਾਂ ਦੇ ਬੇਟੇ ਗੱਬਰ ਆ, ਜੋ ਵੀ ਉਹ ਕਾਰੋਬਾਰ ਕਰਦੇ, ਇਹ ਚਲੋ ਇੱਕ ਪੇਸ਼ਾ ਹੈ, ਕਰਮ ਕੰਮ ਆਪਣਾ ਉਹ ਕਰਦੇ ਕਰਦੇ ਇਸ ਤਰ੍ਹਾਂ ਹਟ ਕੇ ਜਿਹੜੇ ਨੇ ਇਹ ਫੈਮਿਲੀ ਜਿਹੜੀ ਹੈ ਧਾਰਮਿਕ ਵਿਚਾਰਾਂ ਦੀ ਹੈ, ਸਮਾਜ ਨਾਲ ਜੁੜੇ ਬੰਦੇ ਹੈ, ਧਰਮ ਨਾਲ ਜੁੜੇ ਬੰਦੇ, ਬੜੀ ਮਿਹਨਤ ਇਮਾਨਦਾਰੀ ਨਾਲ ਕੰਮ ਕਰਦੇ ਆ, ਸਾਰੇ ਸ਼ਹਿਰ ਸਾਰੇ ਇਲਾਕੇ 'ਚ ਨਾਮ ਹੈ। ਇਸ ਤਰ੍ਹਾਂ ਹੀ ਸ਼ੁਭਕਾਮਨਾ ਉਹਨਾਂ ਨੂੰ ਦਿੰਦੇ, ਹੋਰ ਦਿਨ ਦੁਗਣੀ ਰਾਤ ਚੌਗੁਣੀ ਨੇ ਤਰੱਕੀ ਹੋਏ, ਤਾਂ ਇਸ ਤਰ੍ਹਾਂ ਹੀ ਕਾਰੋਬਾਰ ਕਰਦੇ ਰਹਿਣ, ਪ੍ਰਭੂ ਕਿਰਪਾ ਬਣੀ ਰਹੇ। ਤਾਂ ਇਹਨਾਂ ਗੱਲਾਂ ਨਾਲ ਹੀ ਇਹਨਾਂ ਨੂੰ ਫੇਰ ਦੁਬਾਰਾ 'ਚ ਬਹੁਤ ਬਹੁਤ ਇਹਨਾਂ ਦਾ ਮੁਬਾਰਕਬਾਦ ਹੈ, ਵਧਾਈ।
ਹਾਂਜੀ, ਆਮ ਆਦਮੀ ਪਾਰਟੀ ਤੋਂ।
ਸਭ ਤੋਂ ਪਹਿਲਾਂ ਤਾਂ ਅਸੀਂ PB 26 ਵਾਲਿਆਂ ਦਾ, ਜੋ ਪੱਤਰਕਾਰ ਸਾਹਿਬ ਇੱਥੇ ਪਹੁੰਚੇ ਨੇ ਕਵਰੇਜ ਕਰਨ ਲਈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਦਿਲੋਂ ਸਤਿਕਾਰ ਕਰਦੇ ਹਾਂ, ਜੋ ਕਿ ਸਾਡੇ ਆਮ ਜੋ ਜੋ ਵੀ ਸਮਾਜ ਦੇ ਵਿੱਚ ਚੱਲਦਾ ਹੈ, ਉਹਨੂੰ ਪਬਲਿਕ ਦੇ ਰੂਬਰੂ ਕਰਦੇ ਹਨ। ਅਤੇ ਨਾਲ ਹੀ ਅੱਜ ਅਸੀਂ ਮਹਿੰਦਰ ਸਿੰਘ ਠੇਕੇਦਾਰ ਜੀ ਵੱਲੋਂ ਜੋ ਇੱਥੇ ਨਵਾਂ ਕੰਮਕਾਰ ਤੋਰਿਆ ਗਿਆ, ਰੇਤੇ ਬਜਰੀ ਦਾ ਜੋ ਕੰਮ ਤੋਰਿਆ ਗਿਆ ਹੈ, ਜਿਹਦੀ ਹਰ ਇੱਕ ਆਮ ਨਾਗਰਿਕ ਨੂੰ ਜ਼ਰੂਰਤ ਹੁੰਦੀ ਹੈ। ਇੱਕ ਘਰ ਦੀ ਨੀਂਹ ਪੱਥਰ ਰੱਖਣ ਤੋਂ ਲੈ ਕੇ ਆਪਾਂ ਘਰ ਦੇ ਸੁਪਨੇ ਪੂਰੇ ਕਰਦੇ ਹਾਂ, ਉਹਦੇ ਵਿੱਚ ਆਪਾਂ ਨੂੰ ਹਰੇਕ ਦਾ ਪਤਾ ਹੁੰਦਾ ਹੈ ਵੀ ਇੱਕ ਅਹਿਮ ਰੋਲ ਹੁੰਦਾ ਜੀ ਰੇਤੇ ਬਜਰੀ ਦੇ ਵਿੱਚ। ਅਤੇ ਆਪਣੇ ਠੇਕੇਦਾਰ ਸਾਹਿਬ ਨੇ ਜਿਸ ਤਰ੍ਹਾਂ ਪਹਿਲਾਂ ਇਮਾਨਦਾਰੀ ਨਾਲ ਕੰਮ ਕਰਦੇ ਹੋਏ ਬੁਲੰਦੀਆਂ 'ਤੇ ਲੈ ਕੇ ਗਏ ਨੇ ਕੰਮਕਾਰ ਨੂੰ, ਅੱਜ ਉਹਨਾਂ ਨੇ ਇੱਕ ਨਵੇਂ ਕਾਰੋਬਾਰ ਦੀ ਸ਼ੁਰੂਆਤ ਕਰੀ ਹੈ। ਅਤੇ ਸਾਡੀ ਟੀਮ ਵਿੱਚ ਸਾਡੇ ਸੀਨੀਅਰ ਆਪਣੇ ਲੀਡਰ ਸਾਹਿਬ ਗਰੇਵਾਲ ਸਾਹਿਬ, ਮੇਰੇ ਨਾਲ ਬਲਾਕ ਪ੍ਰਧਾਨ ਰਾਜਵੀਰ ਸ਼ਰਮਾ ਜੀ, ਸਾਰੇ ਅਸੀਂ ਉਚੇ ਤੌਰ 'ਤੇ ਪਹੁੰਚੇ ਹਾਂ ਅਤੇ ਪਰਮਾਤਮਾ ਮੂਹਰੇ ਇਹੀ ਅਰਦਾਸ ਕਰਦੇ ਹਾਂ ਕਿ ਇਹਨਾਂ ਦੇ ਕੰਮਕਾਰ ਨੂੰ ਪਰਮਾਤਮਾ ਰਾਤ ਦਿਨ ਰਾਤ ਤਰੱਕੀ ਦੇ ਰਾਹ 'ਤੇ ਲੈ ਕੇ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਤੁਹਾਡਾ ਮੀਡੀਆ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜੋ ਕਿ ਲੋਕਾਂ ਦੀਆਂ ਭਾਵਨਾਵਾਂ, ਲੋਕਾਂ ਦੇ ਮਸਲੇ, ਦੇਸ਼ ਅਤੇ ਪੰਜਾਬ ਦੇ ਮਸਲੇ ਲੋਕਾਂ ਤੱਕ ਲੈ ਕੇ ਜਾਂਦੇ ਹੋ, ਲੋਕਾਂ ਨੂੰ ਜਾਗਰੂਕ ਕਰਦੇ ਹੋ। ਅੱਜ ਇੱਥੇ ਜਿਹੜਾ ਫੰਕਸ਼ਨ ਹੋਇਆ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਭੋਗ ਪਾਏ ਗਏ ਨੇ। ਤਰੱਕੀ ਨੂੰ ਮੁੱਖ ਰੱਖਦੇ, ਕਾਰੋਬਾਰ ਨੂੰ ਮੁੱਖ ਰੱਖਦੇ ਪ੍ਰਵਾਨਗੀ ਲਈ ਗਈ ਹੈ ਅਤੇ ਆਸ਼ੀਰਵਾਦ ਲਿਆ ਗਿਆ ਹੈ। ਇਸ ਤੋਂ ਬਿਨਾਂ ਠੇਕੇਦਾਰ ਸਾਹਿਬ ਨੇ ਜਿਹੜਾ ਕੰਮ ਸ਼ੁਰੂ ਕੀਤਾ, ਇਹਦੀ ਬਹੁਤ ਜ਼ਿਆਦਾ ਜ਼ਰੂਰਤ ਸੀ। ਇਹਦੀ ਪਿੰਡ ਖੰਨੇ ਦੇ ਵਿੱਚ ਡਿਵੈਲਪਮੈਂਟ ਦੇ ਵਿੱਚ ਕਾਫੀ ਇਹਨਾਂ ਦੇ ਕੰਮ ਦੀ ਜ਼ਰੂਰਤ ਹੈ। ਸੋ ਅਸੀਂ ਬੇਨਤੀ ਕਰਦੇ ਹਾਂ ਅਤੇ ਅਰਦਾਸ ਕਰਦੇ ਹਾਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਕਿ ਇਹਨਾਂ ਦੇ ਕੰਮ ਨੂੰ ਦੋ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ ਅਤੇ ਇਹਨਾਂ ਨੂੰ ਤੇ ਰੋਗਤਾ ਤੰਦਰੁਸਤੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਹਾਜ਼ਰੀ ਲਵਾਈ ਹੈ ਪਾਰਟੀ ਦਫ਼ਤਰ ਵੱਲੋਂ, ਆਮ ਆਦਮੀ ਪਾਰਟੀ ਵੱਲੋਂ, ਤੇ ਠੇਕੇਦਾਰ ਸਾਹਿਬ ਨੇ ਜੋ ਇੱਥੇ ਇਹ ਅੱਜ ਦਫ਼ਤਰ ਖੋਲ੍ਹਿਆ ਰੇਤੇ ਬਜਰੀ ਦਾ, ਇੱਥੇ ਜਿਹੜਾ ਸਿਸਟਮ ਦੇਖ ਕੇ ਅਸੀਂ ਬਹੁਤ ਖੁਸ਼ ਹੋਏ ਹਾਂ, ਕਿਉਂਕਿ ਸ਼ਹਿਰ ਦੇ ਵਿੱਚ ਇਹੋ ਜਿਹੀ ਜਗ੍ਹਾ ਦੀ ਲੋੜ ਹੈ। ਔਰ ਇਹਨਾਂ ਨੂੰ ਇਹ ਜਿਹੜਾ ਬਿਜ਼ਨਸ ਹੈ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ੇ ਪਰਮਾਤਮਾ। Thank you ਜੀ।
ਇਹ ਸਰਦਾਰ ਗੱਬਰ ਸਿੰਘ ਤੇ ਆਪਣਾ ਫੌਜੀ ਵੀਰ ਤੇ ਸਾਡੇ ਵੱਡੇ ਭਰਾ ਮਹਿੰਦਰ ਸਿੰਘ ਜੀ ਠੇਕੇਦਾਰ ਸਾਹਿਬ, ਉਹਨਾਂ ਨੇ ਅੱਜ ਇੱਥੇ ਸੀਮਟ ਦਾ, ਬਜਰੀ ਦਾ ਤੇ ਹੋਰ ਸੇਵਾ, ਇੱਟਾਂ ਉੱਟਾਂ ਸਾਰੀ ਸੇਵਾ ਦਾ ਪ੍ਰਬੰਧ ਆਪਣੀ ਜਣੀ ਇੱਥੇ ਉਦਘਾਟਨ ਕੀਤਾ ਜੀ। ਅੱਜ ਉਦਘਾਟਨ 'ਤੇ ਅਸੀਂ ਪਹੁੰਚੇ ਹਾਂ, ਸਾਨੂੰ ਬਹੁਤ ਖੁਸ਼ੀ ਹੈ। ਇਹਨਾਂ ਨੂੰ ਲੱਖ ਲੱਖ ਮੁਬਾਰਕਾਂ, ਗੱਬਰ ਸਿੰਘ ਨੂੰ, ਫੌਜੀ ਸਿੰਘ ਨੂੰ ਲੱਖ ਲੱਖ ਮੁਬਾਰਕਾਂ ਜੀ। ਸਾਰੇ ਹੁਮ ਹੁਮਾ ਕੇ ਪਹੁੰਚੋ ਇੱਥੇ, ਦਰਸ਼ਨ ਦੇ ਦੀ ਕਿਰਪਾਲਤਾ ਕਰੋ ਜੀ। ਹਾਂ, ਸਰੀਆ, ਸੀਮਟ ਜੋ ਵੀ ਕਿਸੇ ਚੀਜ਼ ਦੀ ਲੋੜ ਹੈ ਉਹ ਇੱਥੇ ਹਾਜ਼ਰ ਮਿਲੂਗੀ।
ਜੇਸੀਬੀ ਵਗੈਰਾ, ਟਰਾਲੀ, ਕੋਈ ਕਿਰਾਏ ਭਾੜਾ ਜਾਂ ਕੁਛ ਵੀ ਚੀਜ਼ ਦੀ ਇੱਟ, ਕਿਸੇ ਚੀਜ਼ ਦੀ ਲੋੜ ਆ, ਪ੍ਰੋਪਰ ਮਿਲੇਗੀ ਇੱਥੇ।
ਸਾਰੀਆਂ ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ ਕਰਦਾ, ਸਾਰੇ ਸਰੋਤਿਆਂ ਦਾ ਧੰਨਵਾਦ ਕਰਦਾ ਜੀ। ਆਪਾਂ ਇੱਥੇ ਅੱਜ ਓਪਨਿੰਗ ਕੀਤੀ ਹੈ। ਸਰਦਾਰ ਮਹਿੰਦਰ ਸਿੰਘ ਠੇਕੇਦਾਰ ਜੀ ਸਾਡੇ ਪਿਤਾ ਜੀ, ਬ੍ਰਦਰ ਗੱਬਰ ਜੀ ਅਤੇ ਮੇਰਾ ਨਾਮ ਗੁਰਜੀਤ ਸਿੰਘ ਫੌਜੀ ਅਤੇ ਬ੍ਰਦਰ ਇੱਧਰ ਗੁਰਬਚਨ ਸਿੰਘ ਜੀ, ਇਹ ਸਾਰੇ ਭਰਾ, ਪੰਮਾ ਸਾਡਾ ਵੱਡਾ ਭਰਾ ਵੀਰ, ਸਾਰੇ ਇੱਥੇ ਪਹੁੰਚੇ ਆ। ਭੋਲੂ ਵੀਰ ਜੀ ਅਤੇ ਦੇਵ ਸਿੰਘ ਜੀ ਸਾਰੇ ਪਹੁੰਚੇ ਆ। ਸਾਰਿਆਂ ਦਾ ਆਇਆਂ ਦਾ ਧੰਨਵਾਦ ਕਰਦਾ ਜੀ। ਅਤੇ ਬਾਕੀ ਰੇਤਾ, ਬਜਰੀ, ਸੀਮਟ, JCB ਮਸ਼ੀਨਾਂ, ਸਰੀਆ ਅਤੇ ਜੋ ਵੀ ਆਪਣੇ ਉਹਦੇ ਨਾਲ ਲੱਗਦਾ ਕੈਮੀਕਲ, ਜੋ ਆਪਣੀ ਇਹਦੇ 'ਚ ਮਟੀਰੀਅਲ 'ਚ ਪੈਂਦਾ, ਜੋ ਵੀ ਪੈਂਦਾ, ਸਾਰਾ ਸਮਾਨ ਇੱਥੋਂ ਮਿਲਦਾ ਜੀ। ਜਦ ਔਰ ਵਾਜਬ ਰੇਟ 'ਤੇ, ਹੋਲਸੇਲ ਰੇਟ 'ਤੇ ਸਾਡਾ ਆਪਣਾ ਹੀ ਸਾਰਾ ਕੁਛ ਰੱਖਿਆ ਹੋਇਆ ਜੀ। Thank.
ਸਭ ਤੋਂ ਪਹਿਲਾਂ ਨੀਟੂ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੋ ਅੱਜ ਦਾ ਪ੍ਰੋਗਰਾਮ ਮੇਰਾ ਭਾਣਜਾ ਗੱਬਰ ਜੋ ਕਿ ਛੋਟੇ ਜਿਹੇ ਕੰਮ ਤੋਂ ਪਹੁੰਚ ਗਏ, ਅੱਜ ਪਰਮਾਤਮਾ ਨੇ ਬੜੀ ਵੱਡੀ ਕਿਰਪਾ ਕੀਤੀ ਹੈ। ਕੁਛ ਆਪਾਂ ਆਈਡੀਆ ਲਾ ਹੀ ਨਹੀਂ ਸਕਦੇ, ਪਰਮਾਤਮਾ ਨੇ ਏਡੀ ਵੱਡੀ ਕਿਰਪਾ ਕੀਤੀ ਹੈ। ਬਹੁਤ ਸੋਹਣਾ ਵੱਡੇ ਟਰੈਕਟਰ, ਟਰਾਲੀਆਂ, ਟਿੱਪਰ, ਅੱਜ ਜੋ ਇਹਨਾਂ ਨੇ ਨਵਾਂ ਸ਼ੋਅਰੂਮ ਪਲਾਟ ਲੈ ਕੇ ਬਣਾਇਆ, ਗੋਦਾਮ ਵਿੱਚੇ ਸ਼ੋਅਰੂਮ ਬਹੁਤ ਹੀ ਸੋਹਣਾ, ਉਹਦੇ ਲਈ ਅੱਜ ਗੁਰੂ ਮਹਾਰਾਜ ਦੇ ਚਰਨ ਓਟ ਆਸਰਾ ਲੈ ਕੇ ਕੀਤਾ ਹੈ। ਅਤੇ ਸਮੁੱਚਾ ਭਾਈਚਾਰਾ, ਇਹਨਾਂ ਦੇ ਯਾਰ ਦੋਸਤ ਮਿੱਤਰ, ਖੰਨਾ ਸ਼ਹਿਰ ਦੀਆਂ ਹਸਤੀਆਂ, ਵੱਖ-ਵੱਖ ਪਾਰਟੀਆਂ ਦੇ ਆਗੂ ਇੱਥੇ ਮੌਜੂਦ ਹੋਏ ਨੇ, ਜਿਨ੍ਹਾਂ ਨੇ ਪਰ ਇੱਥੇ ਆ ਕੇ ਮਸਤਕ ਗੁਰੂ ਦੀ ਹਾਜ਼ਰੀ ਵਿੱਚ ਇਹਨਾਂ ਦੇ ਨਾਲ ਖੁਸ਼ੀਆਂ ਸਾਂਝੀਆਂ ਕੀਤੀਆਂ ਨੇ। ਜਿੰਨੀਆਂ ਵੀ ਸੰਗਤਾਂ ਆਈਆਂ ਨੇ ਭਾਈਚਾਰੇ ਵੱਲੋਂ, ਯਾਰ ਮਿੱਤਰ ਦੋਸਤ, ਮੈਂ ਇਹਨਾਂ ਦੇ ਮਾਮਾ ਹੋਣ ਦੇ ਨਾਤੇ ਸਾਰੀ ਆਈ ਹੋਈ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ। ਨਾਨਕੇ ਪਰਿਵਾਰ ਵੱਲੋਂ ਇਹਨਾਂ ਦਾ ਆਈ ਹੋਈ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਆਪ ਜੀ ਦਾ ਵੀ ਨੀਟੂ ਜੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆ ਕੇ ਆਪਣਾ ਸਮਾਂ ਕੱਢ ਕੇ ਇਸ ਮੌਕੇ 'ਤੇ ਕਵਰੇਜ ਕੀਤੀ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਗੱਬਰ ਭਾਜੀ, ਫੌਜੀ ਭਾਜੀ, ਅਸੀਂ ਤਾਂ ਛੋਟੇ ਨਾਮਾਂ ਨਾਲ, ਜੋ ਨਾਮ ਪਾਪੂਲਰ ਨਾਮ ਨੇ, ਉਹਨਾਂ ਦੇ ਨਾਮਾਂ ਨਾਲ ਹੀ ਜਾਣਦੇ ਹਾਂ। ਤੇ ਸਾਡੇ ਵੱਡੇ ਵੀਰ ਸਤਿਕਾਰਯੋਗ ਠੇਕੇਦਾਰ ਸਾਹਿਬ ਮਹਿੰਦਰ ਸਿੰਘ ਜੀ, ਸਾਡੇ ਬਾਪੂ ਧਰਮ ਸਿੰਘ ਦੀ ਫੁਲਵਾੜੀ ਦੇ ਵਿੱਚੋਂ ਸਮੂਹ ਇਹ ਸਾਡੇ ਮੇਰੇ ਵੀਰਾਂ ਨੇ ਬੜੀਆਂ ਮਿਹਨਤ ਕਰਕੇ ਛੋਟੇ ਜਿਹੇ ਕੰਮ ਤੋਂ ਵਾਹਿਗੁਰੂ ਨੇ ਵੱਡੇ ਕਾਰਜ ਬਖਸ਼ੇ ਹਨ, ਜੋ ਕਿ ਇਹਨਾਂ ਨੇ ਨਵੇਂ ਦਫ਼ਤਰ ਅਲਟਰਾਟੈਕ ਸੀਮੈਂਟ ਦੇ ਨਾਲ ਇਹਨਾਂ ਨੇ ਜੋ ਠੇਕੇਦਾਰੀ ਕਰਕੇ ਜਾਂ ਜੋ ਵੀ ਇਹਨਾਂ ਨੂੰ ਡਿਸਟ੍ਰੀਬਿਊਟਰਸ਼ਿਪ ਮਿਲੀ ਹੈ, ਮੈਂ ਇਹਨਾਂ ਦਾ ਬਹੁਤ ਬਹੁਤ ਸਮੂਹ ਸੰਗਤਾਂ ਦਾ ਧੰਨਵਾਦ ਕਰਦਾ ਹਾਂ, ਵਾਹਿਗੁਰੂ ਦਾ ਸ਼ੁਕਰਗੁਜ਼ਾਰ ਕਰਦਾ ਕਿ ਇਹ ਮੇਰੇ ਵੀਰਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ। ਇਹ ਗੁਰੂ ਸਾਹਿਬ ਦੀਆਂ ਦਾਤਾਂ, ਜੋ ਗੁਰੂ ਸਾਹਿਬ ਹੀ ਨੇ ਦਾਤਾਂ ਜੋ ਵੰਡ ਰਹੇ ਹਨ, ਮੈਂ ਸਾਰਿਆਂ ਸੰਗਤਾਂ ਦਾ ਇੱਥੇ ਪਹੁੰਚਿਆਂ ਦਾ ਔਰ ਜੋ ਇਹਨਾਂ ਨੇ ਨਵੇਂ ਦਫ਼ਤਰ, ਨਵੇਂ ਆਫਿਸ ਦਾ ਜੋ ਉਦਘਾਟਨ ਅੱਜ ਕੀਤਾ ਹੈ, ਗੁਰੂ ਸਾਹਿਬ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨ ਪਵਾ ਕੇ, ਸੰਗਤਾਂ ਦੇ ਚਰਨ ਪਵਾ ਕੇ ਔਰ ਸਾਰੀਆਂ ਸੰਗਤਾਂ ਜੋ ਪਹੁੰਚੀਆਂ ਹਨ, ਦਰਜਾ ਬਦਰਜਾ ਲੀਡਰ ਆਮ ਆਦਮੀ ਪਾਰਟੀ ਖੰਨਾ ਤੋਂ ਸਾਰੇ ਬਲਾਕ ਪ੍ਰਧਾਨ ਅਕਾਲੀ ਦਲ ਦੇ ਸਾਰੇ ਮੇਰੇ ਵੀਰ ਦੀਪਾ ਵੀਰ ਜੀ, ਕਾਂਗਰਸ ਤੋਂ ਕੌਂਸਲਰ ਸਾਰੇ ਪਹੁੰਚੇ ਸਨ। ਸਾਰਿਆਂ ਮੇਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਔਰ ਵੱਡਾ ਧੰਨਵਾਦ ਨੀਟੂ ਵੀਰ ਜੀ ਜੋ PB 26 ਤੋਂ ਕਵਰੇਜ ਕਰ ਰਹੇ ਨੇ, ਇਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਇੱਥੇ ਆਈਆਂ ਸੰਗਤਾਂ ਦਾ ਦੁਬਾਰੇ ਫਿਰ ਧੰਨਵਾਦ ਕਰਦੇ ਹਾਂ। ਰਾਜਪੂਤ ਭਾਈਚਾਰੇ ਤੋਂ ਜੋ ਸਾਰੀਆਂ ਸੰਗਤਾਂ ਪਹੁੰਚੀਆਂ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅੱਜ ਸਰਦਾਰ ਮਹਿੰਦਰ ਸਿੰਘ ਜੀ ਨੇ ਓਪਨਿੰਗ ਕੀਤੀ ਹੈ। ਦੂਰੋਂ ਨੇੜੇ ਇਕੱਠੇ ਵੱਖ-ਵੱਖ ਸ਼ਹਿਰਾਂ ਤੋਂ ਵੱਖ-ਵੱਖ ਸਾਰੇ ਹੀ ਠੇਕੇਦਾਰ, ਜਿੰਨੇ ਵੀ ਬਿਲਡਰ ਸੀਗੇ, ਸਾਰੇ ਇੱਥੇ ਸਮਾਜ ਸੇਵਕ ਪਹੁੰਚੇ ਸੀਗੇ। PB 26 news channel ਵੱਲੋਂ ਇਹਨਾਂ ਦੇ ਪਰਿਵਾਰ ਨੂੰ, ਇਹਨਾਂ ਨੂੰ ਸਾਡੇ ਵੱਲੋਂ ਢੇਰ ਸਾਰੀਆਂ ਮੁਬਾਰਕਾਂ। ਸਰਦਾਰ ਮਹਿੰਦਰ ਸਿੰਘ ਜੀ, ਆਈ ਹੋਈਆਂ ਸੰਗਤਾਂ ਦਾ, ਤੁਹਾਡਾ ਭਾਈਚਾਰਾ ਪਹੁੰਚਿਆ, ਕੀ ਹੈ ਤੁਸੀਂ?
ਬਹੁਤ ਬਹੁਤ ਧੰਨਵਾਦ ਹੈ ਜੀ ਰਾਜਪੂਤ ਬਰਾਦਰੀ ਦਾ, ਜੋ ਠੇਕੇਦਾਰ, ਜੋ ਸੱਜਣ ਮਿੱਤਰ ਆਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਨਵੀਂ ਓਪਨਿੰਗ ਕਰੀ ਹੈ ਅਤੇ ਇਹਦੇ 'ਤੇ ਆਉਣ 'ਤੇ ਸੱਦੇ 'ਤੇ ਬਹੁਤ ਬਹੁਤ ਸਭ ਦਾ ਧੰਨਵਾਦ ਹੈ। ਮਹਾਰਾਜ ਸਭ ਨੂੰ ਤਰੱਕੀ ਬਖਸ਼ੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ। ਸਾਡੇ ਹਰਮਨ ਪਿਆਰੇ ਸਰਦਾਰ ਮਹਿੰਦਰ ਸਿੰਘ ਜੀ, ਇਹਨਾਂ ਦੇ ਸੁਪੁੱਤਰ ਗੁਰਜੀਤ ਸਿੰਘ ਜੀ, ਫੌਜੀ ਜਗਦੇਵ ਸਿੰਘ ਗੱਬਰ ਜੀ, ਜਿਨ੍ਹਾਂ ਨੇ ਕਿ ਵਾਹਿਗੁਰੂ ਦੀ ਅਪਾਰ ਕਿਰਪਾ ਦੇ ਨਾਲ ਆਪਣੇ ਕਬਜ਼ਾ ਫੈਕਟਰੀ ਰੋਡ 'ਤੇ ਜੋ ਇਹਨਾਂ ਨੇ ਸੀਮੈਂਟ ਅਲਟਰਾਟੈਕ ਦਾ ਗਡਾਊਨ ਅਤੇ ਨਾਲ ਹੀ ਸੀਮੈਂਟ, ਬਜਰੀ, ਰੇਤਾ ਉਹਦਾ ਗਡਾਊਨ ਦਾ ਅੱਜ ਮਹੂਰਤ ਕੀਤਾ। ਸੁਖਮਨੀ ਸਾਹਿਬ ਜੀ ਦੇ ਪਾਠ ਵੀ ਕਰਵਾਏ ਨੇ। ਬਹੁਤ ਹੀ ਖੁਸ਼ੀ ਹੈ ਜੋ ਪਰਮਾਤਮਾ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਚੜ੍ਹਦੀਆਂ ਕਲਾ ਬਖਸ਼ੇ ਅਤੇ ਆਈ ਹੋਈ ਜੋ ਸੰਗਤ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆ ਕੇ ਪਰਿਵਾਰ ਦੇ ਨਾਲ ਇਹ ਖੁਸ਼ੀ ਸਾਂਝੀ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਰਾਜਪੂਤ ਭਾਈਚਾਰੇ ਦਾ, ਜੋ ਸੱਜਣ ਮਿੱਤਰ ਜੋ ਵੀ ਸਾਡੇ ਬੁਲਾਇਆਂ 'ਤੇ ਆਏ ਆ, ਉਹਨਾਂ ਦਾ ਜੀ ਆਇਆਂ ਕਰਦਾ। ਅਤੇ ਬਾਕੀ ਜੋ ਅਸੀਂ ਇਹ ਕੰਮ ਕੀਤਾ, ਰੇਤਾ, ਬਜਰੀ, ਸਰੀਆ, ਸੀਮੈਂਟ, ਅਲਟਰਾਟੈਕ ਵਗੈਰਾ ਦਾ ਜੋ ਵੀ ਸਮਾਨ ਆ, ਸਾਰਾ ਇੱਥੇ ਹੋਲਸੇਲ 'ਤੇ ਅਤੇ ਵਾਜਬ ਰੇਟ 'ਤੇ ਸਾਡੇ ਕੋਲੋਂ ਉਪਲਬਧ ਹੋਊਗਾ ਜੀ। ਇਹ ਜਿਹੜਾ ਐਡਰੈਸ ਹੈ, ਕਬਜ਼ਾ ਫੈਕਟਰੀ ਰੋਡ ਹੈ, ਸਦਰ ਥਾਣੇ ਦੇ ਮੂਹਰੇ ਜੋ ਪੁਲੀ ਆ ਉਹਦੇ ਨਾਲ ਹੀ ਸੱਜੇ ਪਾਸੇ ਮੁੜੋ ਤਾਂ ਬਿਲਕੁਲ ਉਹਦੇ ਨਾਲ ਹੀ ਕਬਜ਼ਾ ਫੈਕਟਰੀ ਰੋਡ 'ਤੇ ਗੱਬਰ ਬਾਈ ਜੀ ਦੇ ਨਾਂ 'ਤੇ ਪੂਰਾ ਮਸ਼ਹੂਰ ਹੈ ਜੀ। ਕਿਸੇ ਨੂੰ ਵੀ ਪੁੱਛੋ ਗੱਬਰ ਬਾਈ ਜੀ ਦਾ, ਉਹ ਆਪਣੇ ਆਪ ਹੀ ਤੁਹਾਨੂੰ ਸਾਡੇ ਤੱਕ ਪਹੁੰਚਾ ਦੇ। ਮਹਿੰਦਰ ਸਿੰਘ ਮੈਟੀਰਿਅਲ ਸਟੋਰ ਦੇ ਨਾਂ 'ਤੇ ਹੈ ਜੀ। ਹਰ ਇੱਕ ਚੀਜ਼, ਬਿੱਲ ਵਗੈਰਾ ਸਭ ਕੁਛ ਮਿਲਦਾ ਸਾਡੇ ਕੋਲੋਂ ਜੀ। GST ਸਭ ਇੱਕ ਨੰਬਰ ਦੇ ਵਿੱਚ ਔਰ ਵਧੀਆ ਸਰੀਆ, ਸਾਰਾ ਸੀਮਟ, ਹਰੇਕ ਚੀਜ਼ ਹੈ ਜੀ।
ਆਓ, ਸਾਡਾ ਵੀ ਮਾਣ ਉੱਚਾ ਹੋਵੇ ਅਤੇ ਵਧੀਆ ਹੋਵੇ ਜੀ, ਅਤੇ ਨਾਲੇ ਸਾਨੂੰ ਸੇਵਾ ਦਾ ਮੌਕਾ ਦਿਓ।
ਪਹਿਲਾਂ ਤਾਂ ਜੀ ਸਾਡੇ PB 26 ਤੋਂ ਨੀਟੂ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੇ ਇੱਥੇ ਗ੍ਰਹਿ ਵਿਖੇ ਕਵਰੇਜ ਦਾ ਕੰਮ ਕੀਤਾ ਜੀ। ਔਰ ਮੈਂ ਸਾਰੀ ਜਿੰਨੀ ਵੀ ਇੱਥੇ ਆਈ ਹੋਈ ਸੰਗਤ, ਰਾਜਪੂਤ ਭਾਈਚਾਰਾ, ਜਿੰਨੇ ਵੀ ਠੇਕੇਦਾਰ ਸਾਹਿਬ, ਜਿੰਨੀ ਵੀ ਸੰਗਤ ਆਈ ਹੈ, ਸਭ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ। ਇੱਥੇ ਸਾਡਾ ਨਵਾਂ ਦਫ਼ਤਰ ਖੁੱਲ੍ਹਣ 'ਤੇ ਅਲਟਰਾਟੈਕ ਸਰੀਆ ਬਜਰੀ ਰੇਤੇ ਦਾ ਜੋ ਅਸੀਂ ਇੱਥੇ ਆਪਣਾ ਸ਼ੋਅਰੂਮ ਖੋਲ੍ਹਿਆ ਜੀ, ਇੱਥੇ ਆਉਣ 'ਤੇ ਸਾਰਿਆਂ ਦਾ ਧੰਨਵਾਦ ਹੈ ਜੀ। ਔਰ ਇੱਥੇ ਹੋਲਸੇਲ 'ਤੇ ਜੋ ਸਰੀਏ ਦਾ ਕੰਮ ਔਰ ਸੀਮਟ ਹੈ, ਇੱਥੇ ਆ ਕੇ ਜ਼ਰੂਰ ਇੱਕ ਵਾਰ ਵਿਜ਼ਿਟ ਕਰੋ ਜੀ। ਧੰਨਵਾਦ।
ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟਸ ਕਰਿਓ, PB 26 news channel ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ। ਜਲਦ ਹਾਜ਼ਰ ਹੋਵਾਂਗਾ ਲੈ ਕੇ ਇੱਕ ਨਵਾਂ ਚਿਹਰਾ, ਨਵੀਂ ਅਪਡੇਟ।